ਹਰ ਚੀਜ਼ ਪੂਰੀ ਠੀਕ ਠਾਕ ਕਰਨੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਜ਼ਰੂਰ ਕਰਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਪੱਟੀ, ਬਾਈ ਸੰਦੀਪ ਸਿੰਘ ਭੁੱਲਰ ਤੇ ਫਾਰਮ ਤੇ ਪਹੁੰਚਿਆ ਤੇ ਵਿਖਾਉਣੇ ਇੱਥੋਂ ਤਿੰਨ ਪਸ਼ੂ ਤੁਹਾਨੂੰ ਵਹਿੜਾਂ ਵਿਖਾਵਾਂਗੇ ਸੂਈਆਂ ਸਵਾਈਆਂ। ਜੁੜੇ ਰਹੋ ਐਂਡ ਤੱਕ ਜੀ, ਬਣੇ ਰਹੋ। ਧੰਨਵਾਦ ਸਾਰਿਆਂ ਦਾ। ਬਾਈ ਭੁੱਲਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ। ਮਹਾਰਾਜ ਜੀ ਠੀਕ ਠਾਕ ਜੀ?
ਵਧੀਆ ਜੀ ਸੰਦੀਪ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਸੰਧੂ ਸਾਹਿਬ, ਠੀਕ ਠਾਕ ਜੀ ਮਹਾਰਾਜ ਜੀ, ਬੜੀ ਕਿਰਪਾ ਮਹਾਰਾਜ ਜੀ।
ਕਿਰਪਾ ਰੱਬ ਦੀ। ਠੀਕ ਆ ਜੀ, welcome ਤੁਹਾਨੂੰ Sandhu Badarpuria dairy farming ਵਿੱਚ।
ਜੀ ਆਇਆਂ ਨੂੰ ਸੰਧੂ ਸਾਹਿਬ ਜੀ, ਜੀ ਆਇਆਂ ਨੂੰ ਜੀ।
ਠੀਕ ਆ ਜੀ, ਤੇ ਕਿੰਨੇ ਪਸ਼ੂ ਅੱਜ ਕਰਨੇ ਸੇਲ?
ਅੱਜ ਤਿੰਨ ਆ ਸੰਧੂ ਸਾਹਿਬ ਆਪਣੇ ਕੋਲ, ਇੱਕ ਜਰਸੀ ਵਹਿੜ ਆ ਤੇ ਇੱਕ ਕ੍ਰੋਸ ਵਹਿੜ, ਦੋ ਕ੍ਰੋਸ ਵਹਿੜਾਂ ਵਾ, ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਗੱਭਣਿਆ ਜੀ ਤੇ ਦੋ ਵਹਿੜਾਂ ਸੂਈਆਂ ਜੀ।
ਹਾਂਜੀ ਹਾਂਜੀ ਹਾਂਜੀ। ਤੇ ਪਹਿਲੋਂ ਨਾਮ ਐਡਰੈਸ ਨੋਟ ਕਰੀਏ ਜੀ।
ਸੰਦੀਪ ਸਿੰਘ ਜੀ, ਤਹਿਸੀਲ ਪੱਟੀ ਜੀ, ਜ਼ਿਲ੍ਹਾ ਤਰਨਤਾਰਨ ਸਾਹਿਬ, ਪਿੰਡ ਸੁਰ ਸਿੰਘ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, Bhullar dairy farm ਜੀ।
Bhullar dairy farm, ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਇਹ ਤੋਂ ਸੂਈ ਸਵਾਈ ਤੋਂ।
ਹਾਂਜੀ, ਇਹ ਪਰਸੋਂ ਦੀ ਸੂਈ ਸੰਧੂ ਸਾਹਿਬ, ਵੱਛੀ ਨੂੰ ਜਨਮ ਦਿੱਤਾ ਜੀ ਇਹਨੇ।
ਹੂੰ ਹੂੰ ਵਾਹ ਵਾਹ, ਵੱਛ ਵੱਛੀ ਵਾਕਈ ਟੌਪ ਦੀ ਹਨਾ।
ਵੱਛੀ ਵੇਖੋ ਕਿੱਡੀ ਟੌਪ ਦੀ ਆ। ਬਾਕੀ ਚਵਾ ਚੂ ਬੜਾ ਹੀ ਚੰਗਾ ਲੱਗਾ ਗਾਈ ਨੂੰ ਬਾਕੀ।
ਥਾਣ ਹੀ ਬਹੁਤ ਸੋਹਣਾ ਲੱਗਾ, ਮਿਲਕ ਮੈਨ ਵੀ ਚੰਗੀ ਲੱਗੀ ਥੱਲੇ।
ਹਾਂਜੀ, ਬਹੁਤ ਜ਼ਿਆਦਾ ਚਵਾ ਚੰਗਾ ਲੱਗਾ। ਹਾਂਜੀ, ਬਿਲਕੁਲ ਵੇਣ ਵੀ ਚੰਗੀ ਮੋਟੀ ਲੱਗੀ ਸੰਧੂ ਸਾਹਿਬ ਨੂੰ।
ਲਓ ਜੀ, ਕੀ ਬਾਤ ਹੈ। ਠੀਕ ਆ, ਤੇ ਹੁਣ ਸਟਾਰਟਿੰਗ ਕਿੰਨਾ ਬੋਲਾ ਇਹਨੇ ਕੀਤਾ?
ਪੰਦਰਾਂ ਕਿਲੋ ਬੋਲਾ ਹੋਊ ਸੰਧੂ ਸਾਹਿਬ, ਚੌਦਾਂ ਪੰਦਰਾਂ ਕਿਲੋ ਹਾਜ਼ਰ।
ਪੰਦਰਾਂ ਕਿਲੋ ਖੁੱਲਾ।
ਮੈਂ ਨਾ ਦੋ ਦੋ ਟਾਈਮ ਛੱਡ ਕੇ ਤਿੰਨ ਟਾਈਮ ਭਾਵੇਂ ਵਿਚੋਏ, ਕੋਈ ਇਤਰਾਜ਼ ਨਹੀਂ ਆਪਾਂ ਨੂੰ।
ਠੀਕ ਆ, ਚਲੋ ਕੋਈ ਨਹੀਂ, ਤੋਰ ਦੋ।
ਤੋਰੀਏ ਵੀਰ ਜੀ, ਮੈਂ ਬਾਹਰ ਹੀ ਕੱਢ ਦੂੰ।
ਹੂੰ, ਤੋਰ ਦੋ ਇਹਨੂੰ, ਇਹਨੂੰ ਕੱਢ ਦੋ, ਐ ਬੰਨੇ ਲੈ ਆਓ। ਹੂੰ, ਨਾਲ ਨਾਲ ਤੋਰ ਦੋ। ਲਓ ਜੀ,
ਬਾਕੀ ਥਣ ਥੁਣ ਬੜਾ ਪਿਆਰਾ ਲੱਗਾ, ਬਹੁਤ ਜ਼ਿਆਦਾ ਚੰਗੀ।
ਥਣ ਭਾਂਡੇ ਦੀ ਚੰਗੀ ਹਨਾ, ਕੱਦ ਵਜਨ ਵੀ ਫੁੱਲ ਵੱਡਾ, ਛੋਟੀ ਨਹੀਂ ਹਾਈਟ ਸੱਜਣੋ, ਫੁੱਲ ਵੱਡੇ ਢਾਂਚੇ ਦੀ ਆ। ਤੋਰਾ ਵੇਖੋ ਭਲਵਾਨਾਂ ਵਾਲਾ, ਕੀ ਬਾਤ ਹੈ।
ਬਾਕੀ ਸੰਧੂ ਸਾਹਿਬ ਇਹਨੂੰ ਵੀਹ ਕਿਲੋ ਦੁੱਧ ਕੀ ਆਉਂਦਾ ਵੈੜ ਨੂੰ।
ਬੜੇ ਆਰਾਮ ਨਾਲ ਵੀਹ ਕਿਲੋ, ਬੜੇ ਆਰਾਮ ਨਾਲ, ਕਿਉਂ ਕੱਦ ਵਜਨ ਵਾਲੀ ਨਹੀਂ ਦੇਣਾ।
ਹਾਂਜੀ, ਆਰਾਮ ਨਾਲ ਵੀਹ ਕਿਲੋ ਦੁੱਧ ਪਾ ਦੂੰਗੀ। ਚਲੋ ਆਪਾਂ ਚੋਈ। ਹਾਂਜੀ, ਵੱਡੀ ਵੈੜ ਕ੍ਰੋਸ ਚ ਆ ਗਈ, ਫਿਰ ਕ੍ਰੋਸ ਬਰੀਡ ਦਾ ਵਾਧਾ ਵੀ ਹੈਗਾ ਵਾ।
ਕ੍ਰੋਸ ਆ ਗਈ ਨਾ। ਹੂੰ, ਫੇਸ ਕੁਆਲਿਟੀ ਬੜੀ ਸੋਹਣੀ, ਬਰੀਕੀ ਚ ਆ।
ਬਾਕੀ ਫੇਸ ਕੁਆਲਿਟੀ ਵੀ ਚੰਗੀ ਵੈੜ ਦੀ। ਹਾਂਜੀ, ਬਰੀਕੀ ਜਾਂ ਜਿੰਨੀ ਹੈਗੀ
ਹੂੰ, ਵਾਹ। ਲੋ ਸੱਜਣੋ, ਕਿਉਂਕਿ ਵੈੜ ਵੀਹ ਕਿਲੋ ਬੜੇ ਆਰਾਮ ਨਾਲ ਜਿਹੜਾ ਦੁੱਧ ਨੂੰ ਭਰਨਾ ਚਾਹੀਦਾ ਏ, ਕਿਉਂਕਿ ਦੋਗਲਾ ਪਾਣੀ ਕ੍ਰੋਸ ਅੰਗ ਦੇ ਵਿੱਚ ਆ ਤੇ ਵੱਛੀ ਬੜੀ ਪਿਆਰੀ ਮਗਰ, ਦੋਵੇਂ ਮਾਵਾਂ ਧੀਆਂ ਚੰਗੀਆਂ, ਕਿਉਂਕਿ ਤੁਹਾਡਾ ਫਰਜ਼ ਆ ਆ ਕੇ ਇੱਥੇ ਪਿੰਡ ਸੁਰ ਸਿੰਘ ਪਹੁੰਚ ਗਏ।
ਚਵਾ ਦੂਗੀ ਜੀ। ਬਾਕੀ ਸੰਧੂ ਸਾਹਿਬ ਜਿਹੜੇ ਵੀਰ ਨੇ ਵੀ ਲੈਣੀ ਆ ਗਏ ਆਪਣੇ ਕੋਲ ਦੋ ਟਾਈਮ ਤਸੱਲੀ ਕਰੇ, ਰਹਿਣ ਬਹਿਣ ਦਾ ਪੂਰਾ ਆਪਣੇ ਕੋਲ ਜੁਗਾੜ ਹੈਗਾ।
ਵਾਹ ਜੀ ਵਾਹ।
ਪੂਰੀ ਇੱਜ਼ਤ ਕਰਾਂਗੇ ਭੈਣ ਭਰਾ ਦੀ, ਦੋ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਵੇ ਪਸ਼ੂ ਆਪਣੇ।
ਆਪਾਂ ਖੀਰ ਤਿੰਨ ਦੀਆਂ ਧਾਰਾਂ ਵੀ ਮਰਵਾ ਕੇ ਵਿਖਾ ਦਾਂਗੇ।
ਠੀਕ ਹੈ ਵੀਰ ਜੀ।
ਇੱਕ ਵਾਰ ਹੁਣ ਆਪਾਂ ਮੁੱਲ ਦੀ ਗੱਲ ਕਰੀਏ, ਕਿੰਨੇ ਕੁ ਦੀ ਦੇ ਲੈ ਕਰ ਦੇਣਾ ਬਾਈ ਜੀ?
ਵੇਖ ਲਓ ਸੰਧੂ ਸਾਹਿਬ, ਤੁਸੀਂ ਪਹਿਲੀ ਰਿਆਏ ਜਿੰਨੀ ਦਾ ਦੇ ਦੇਣੀ।
ਪਹਿਲੀ ਰਾਹੀਂ ਉੱਡਦੀਆਂ ਜਾਣ, ਮੁੱਲ ਜਾਇਜ਼ ਕਰਕੇ ਦੇ ਦਈਏ ਹਨਾ, ਬਾਹਲਾ ਪਿਆਰ ਕਰਦੇ ਆ।
ਸੰਧੂ ਸਾਹਿਬ ਆਪਾਂ ਸੱਤਰ ਪਝੱਤਰ ਨਹੀਂ ਮੰਗਣਾ, ਇੱਕੋ ਹੀ ਗੱਲ ਕਰਨੀ ਨਿੱਕੀ ਜੀ, ਪੈਂਹਠ ਹਜ਼ਾਰ ਦੀ ਵੱਛੀ ਦੇ ਦਈਏ ਜੀ।
ਹੂੰ, ਤਿੰਨ ਡਰ ਗਈ।
ਧੱਕਾ ਹੋ ਜਾਣਾ ਜੀ, ਧੱਕਾ ਹੋ ਜਾਣਾ ਜੀ।
ਜਾਣ ਦੀਏ ਪਹਿਲੀ ਜੀ, ਪਹਿਲੀ ਵੀਡੀਓ ਜੀ, ਪਿਆਰ ਮੁਹੱਬਤੀ ਸਹੀ ਅੱਜ ਬਾਹਠ ਹਜ਼ਾਰ ਦੀ ਦੇਣੀ ਨਹੀਂ ਕਿਸੇ ਨੇ, ਹਨਾ?
ਚਲੋ ਜੇ ਕਹਿਤਾ ਜਾਣ ਦੋ ਸੰਧੂ ਸਾਹਿਬ, ਸੌ ਰੁਪਇਆ ਛੋੜ ਹੀ ਹੋਣੀ ਹੈ, ਬਾਕੀ ਬਾਹਰੋਂ ਨਹੀਂ ਜੇ ਮਿਲਣੀ ਸੰਧੂ ਸਾਹਿਬ ਇੰਨੇ ਦੀ ਵਸੀ,
ਨਹੀਂ ਮਿਲਣੀ ਏਡੀ ਵੱਡੀ ਬਾਹਠ ਹਜ਼ਾਰ ਦੀ ਸੱਜਣੋ ਗਾਂ, ਵਾਕਈ ਨਹੀਂ ਮਿਲਣੀ, ਵੱਡੀ ਵੈੜ।
ਬਾਹਰੋਂ ਵੀ ਨਹੀਂ ਮਿਲਣੀ। ਚਲੋ ਪਹਿਲੀ ਵੀਡੀਓ ਆਪਣੀ, ਮੈਂ ਕਿਹਾ ਵੀਰ ਜੀ ਹੁਣੀ ਆਏ ਹੁਣ ਸੰਧੂ ਸਾਹਿਬ ਆਖਣ ਦੇ, ਤੇ ਫਿਰ ਜੇ ਤੁਹਾਡੀ ਵੀ ਨਾ ਮੰਨੀਏ ਗੱਲ ਮਾੜੀ ਆ।
ਠੀਕ, ਚਲੋ ਕੋਈ ਨਹੀਂ, ਤੇ ਜਿੰਦੀ ਰਵੇ ਆ ਤੇ ਜੇ ਲਾ ਕੇ ਹਟੇ ਆ ਨਾ।
ਇਹ ਸੰਧੂ ਸਾਹਿਬ ਚੋਕੇ ਲਿਆਂਦੀ ਲਾ ਕੇ ਹਟੀਆਂ, ਇਹਦੇ ਥੱਲੇ ਜਿਹੜਾ
ਲਓ ਸੱਜਣੋ, ਇਹਦੀ ਗੱਡੀ ਵੀ ਜੇ ਇੱਥੇ ਆ ਤੇ ਡਰਾਈਵਰ ਸਾਹਿਬ ਵੀ ਇੱਥੇ ਆ, ਲਾ ਕੇ ਜੇ ਹਟੇ ਆ। ਥਣ ਥੂਣ ਇਹਦਾ ਵੀ ਚੰਗਾ, ਸ਼ਾਹੀ ਵਾਲ ਕ੍ਰੋਸ ਆ। ਤੇ ਮਗਰ ਵੱਛੀ ਨੂੰ ਜਨਮ ਦਿੱਤਾ, ਵੱਛਾ ਆ ਗਿਆ, ਮੇਲ ਕਾਫ ਆ ਗਿਆ ਨਾ।
ਨਹੀਂ ਬੱਚਾ ਆ ਗਿਆ ਜੀ। ਦੁੱਧ ਸੰਧੂ ਸਾਹਿਬ ਇਹਦੇ ਥੱਲੇ ਵੀ ਚੌਦਾਂ ਕਿਲੋ ਯਾਨੀ ਕਿ ਬੌਲੇ ਜਿਹਾ ਪਰਸੋਂ ਦੀ ਸੂਈ ਆ, ਤੇਰਾਂ ਚੌਦਾਂ ਕਿਲੋ ਬੌਲਾ ਹੁਣ ਚੋਕੇ ਆਂਦੀ।
ਹੁਣ ਚੋ ਕੇ ਆਂਦੀ।
ਚਵਾਈ ਵੀ ਬਹੁਤ ਜ਼ਿਆਦਾ ਖਰੀ ਲੱਗੀ ਇਹਨੂੰ, ਆਪਾਂ ਧਾਰਾ ਮਾਰ ਕੇ ਵੀ ਵਿਖਾ ਦਾਂਗੇ।
ਠੀਕ ਆ।
ਬਾਕੀ
ਤੇ ਚੌਦਾਂ ਕਿਲੋ ਬੋਲੇ ਤੋਂ ਸਟਾਰਟਿੰਗ ਸਟਾਰਟਿੰਗ ਚੱਲ ਰਹੀ ਹੈ।
ਹਾਜ਼ਰ ਆ, ਹਾਂ ਸਟਾਰਟਿੰਗ ਆ ਜੀ, ਸਟਾਰਟਿੰਗ
ਠੀਕ ਆ ਸੱਜਣੋ, ਚੌਦਾਂ ਕਿਲੋ ਬੋਲੇ ਤੋਂ ਸਟਾਰਟਿੰਗ ਆ। ਬਾਕੀ ਇੱਕ ਚਵਾਈ ਇਹਨੇ ਕਰਕੇ ਬਾਈ ਨੇ ਲੈ ਆਂਦੀ ਆ।
ਹੁਣੇ ਆਈ ਤੁਹਾਡੇ ਸਾਹਮਣੇ ਸੰਧੂ ਸਾਹਿਬ।
ਤੇ ਹਾਂ, ਹੁਣੇ ਅਜੇ ਰਾਜੀ ਆ, ਗਰਮੀ ਵਾਲੀ ਆ, ਜਿਹਨੇ ਮਤਲਬ ਘਰੇਲੂ ਫਾਰਮ ਤੇ ਆਪਣੇ ਲਾਉਣੀ ਆ ਦੁੱਧ ਤੇ, ਉਹ ਆਪਣੀ ਖਰੀਦਦਾਰੀ ਜ਼ਰੂਰ ਕਰਿਓ।
ਬਾਕੀ ਨਿੱਗਰ ਚੰਗੀ, ਰਾਜੀ ਚੰਗੀ ਵੱਛੀ। ਬਾਕੀ ਸੰਧੂ ਸਾਹਿਬ ਗਰਮੀ ਦੇ ਤੋਂ ਵੀ ਹੈ ਜੀ ਇਹ।
ਵਾਹ ਜੀ, ਨਹੀਂ ਸੋਹਣੀ ਵੈੜ ਵੀ।
ਹਾਂਜੀ, ਸੁਥਰੀ ਬਹੁਤ ਜ਼ਿਆਦੀ ਹੈ, ਕ੍ਰੋਸ ਅੰਗ ਜਾ ਗਈ, ਥਣ ਬੜਾ ਸੋਹਣਾ, ਚਵਾਈ ਬੜੀ ਚੰਗੀ ਲੱਗੀ ਹੈ ਜੀ।
ਹਾਂ, ਥਣ ਬੜਾ ਸੋਹਣਾ ਲੱਗਾ ਨਾ ਗਾਂ ਨੂੰ। ਗਾਂ ਜਿਹੜੀ ਆ ਥਣ ਦੀ ਹੁੰਦੀ ਹਮੇਸ਼ਾ ਹੀ, ਥਣ ਚੰਗਾ
ਸੰਧੂ ਸਾਹਿਬ ਆਪਾਂ ਇੱਕ ਚਵਾਈ ਦਾ ਮਾੜਾ ਡੰਗਰ ਵੀ ਲੈਣਾ ਤੇ ਇੱਕ ਥਣ ਦਾ ਮਾੜਾ ਵੀ ਲੈਣਾ, ਐ ਤਸੱਲੀ ਵਾਲਾ ਡੰਗਰ ਵੇਚਾਂਗੇ ਜਿਹੜਾ ਵੇਚਾਂਗੇ ਤੁਹਾਡੇ ਚੈਨਲ ਤੇ ਵੀ।
ਜੀ, ਪੱਕੀ ਗੱਲ। ਹਾਂ, ਕਿ ਲਾਮਾ ਨਾ ਕੋਈ ਆਵੇ, ਹਨਾ।
ਸੰਧੂ ਸਾਹਿਬ ਇਹੋ ਜਿਹੀ ਗੱਲ ਹੀ ਕੋਈ ਨਹੀਂ ਕਿਤੇ, ਲਾਮੇ ਵਾਲਾ ਕੰਮ ਤੇ ਕਰਨਾ ਨਹੀਂ ਤੇ ਘੱਟ ਕਰ ਲੈਣਾ ਚੰਗਾ ਵਾ।
ਵਾਹ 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 ਜੀ ਵਾਹ, ਠੀਕ ਹੈ ਜੀ।
ਹਾਂਜੀ
ਲਓ ਸੱਜਣੋ,
ਅਮਰੀਕਾ ਬੱਚਾ ਲਾ ਕੇ ਧਾਰਾ ਮਾਰੀ ਪਰਲੀ ਬੈਠ ਦੀ ਹੋ ਜਾ ਤੂੰ।
ਤੇ ਬਾਈ ਜੀ ਕੀਮਤ?
ਸੰਧੂ ਸਾਹਿਬ ਇਹਦਾ ਮੁੱਲ ਕਰਦੇ ਪੈਂਹਠ ਹਜ਼ਾਰ ਰੁਪਈਆ, ਸੱਠ ਹਜ਼ਾਰ ਦੀ ਦੇ ਦਈਏ ਜੀ।
ਠੀਕ ਆ, ਦੋ ਹੋਰ ਡਾ ਦਈਏ।
ਮਰਜ਼ੀ ਤੁਹਾਡੀ, ਅੱਜ ਜਿੰਨੇ ਮਰਜ਼ੀ ਡਾਈ ਜਾ, ਤੁਸੀਂ ਹੁਣ ਪਹਿਲੇ ਦਿਨ ਆਏ, ਮੈਂ ਨਹੀਂ ਤੁਹਾਨੂੰ ਕਾਕਾ ਆਖਣਾ, ਡਾ ਦੋ ਜੀ ਤੁਸੀਂ ਕਹਿਤਾ ਸੰਧੂ ਸਾਹਿਬ, ਛਪੰਜਾ ਹਜ਼ਾਰ ਦੀ ਜਾਣ ਦੋ।
ਠੀਕ ਹੈ ਠੀਕ ਹੈ, ਚਲੋ ਓਕੇ ਆ। ਤੇ ਅੱਗੇ ਆ ਗਈ ਜਰਸੀ ਕ੍ਰੋਸ, ਹਨਾ, ਗੁਲਾਬੀ ਥਣ।
ਜਰਸੀ ਕ੍ਰਾਸ ਆ ਗਈ, ਪੂਰੀ ਵੱਡੀ ਵਹਿੜ ਆ ਸੰਧੂ ਸਾਹਿਬ, ਗੁਲਾਬੀ ਥਣ ਲੱਗਾ, ਫਿਕਸ ਚੱਡਾ ਲੱਗਾ ਜੀ।
ਵਾਹ ਵਾਹ, ਕੀ ਬਾਤ ਹੈ, ਵਾਹ ਜੀ ਵਾਹ। ਤੇ ਇਹਦੇ ਮਗਰ ਮੇਲ ਕਾਫ ਆ ਤੇ ਅੱਛਾ ਗਾ ਉਹ।
ਨਹੀਂ ਗੱਬਣ ਜੀ, ਗੱਬਣ ਤਿਆਰੀ ਜੀ ਬਿਲਕੁਲ। ਜਿਹੜਾ ਵੀਰ ਭਰਾਵੇ ਆਪਣੇ ਨਾਲ ਸੌਦਾ ਕਰ ਲੇ, ਬਿਆਨਾ ਆਪਾਂ ਨੂੰ ਪਾ ਦੇ, ਛੱਕ ਦਿੰਦੀ ਆਪਣੇ ਤੋਂ ਸੂਈ ਲੈ ਜੇ, ਕੋਈ ਝੁੜਕੂ ਨਹੀਂ ਆਪਣਾ।
ਠੀਕ ਆ, ਕਿੰਨਾ ਕੁ ਭਾਂਡੇ ਚ ਪਾ ਜੂਗੀ?
ਇਹ ਦੁੱਧ ਸੰਧੂ ਸਾਹਿਬ ਉਹਨਾਂ ਦਾ ਚੌਵੀ ਪੱਚੀ ਕਿਲੋ ਆਖਿਆ, ਗਰਮ ਗਰਮੀ 'ਚ ਵੀਹ ਕਿਲੋ ਦੁੱਧ ਆਰਾਮ ਨਾਲ ਪਾ ਦੋਗੇ ਇਹ ਵੀ ਵੀਹ ਕਿਲੋ ਦੁੱਧ।
ਵੀਹ ਆਖੀ। ਨਹੀਂ, ਵੀਹ ਨੂੰ ਪਾਉਣਾ ਵੀ ਚਾਹੀਦਾ, ਮੈਂ ਨਾ ਰਖਾਉਂਦਾ।
ਅਮਰੀਕਾ ਫੜੀ ਮਾੜੀ ਮੰਗੇ ਤੇ ਦੋ ਫੜੀ ਫੜੀ ਮੰਗੇ।
ਜੇ ਵੀਹ ਨਾ ਪਾਇਆ ਫਿਰ ਗਾਂ ਕਾਹਦੀ, ਹਨਾ?
ਹਾਂਜੀ, ਗਾਂ ਕਦੀ ਵੀਹ ਕਿਲੋ ਦੁੱਧ ਪਾਊ, ਫੜੀ ਮੰਗੇ ਗਾੜੀ ਮੰਗੇ।
ਹੂੰ, ਭਾਂਡਾ ਬੜਾ।
ਬਾਕੀ ਤਪਾਈ ਰੱਖਿਓ ਸੰਧੂ ਸਾਹਿਬ ਕਿਵੇਂ ਦੀ ਕਰਮਾਂ ਵਾਲੀ
ਹੂੰ, ਟਿੱਪ ਕੇ ਵੀ ਆਪਾਂ ਵਿਖਾ ਦੇਣੀ, ਹਨਾ?
ਖਾਲੀ ਕਰਾਵਾਂ ਸੰਧੂ ਸਾਹਿਬ ਪੂਰੀ ਆਪਾਂ ਨੇ।
ਨਾ ਨਹੀਂ, ਠੀਕ ਆ, ਪਹਿਲੇ ਜੀ ਫੜ ਲਓ, ਫੜ ਲਓ।
ਆ ਜਾਓ, ਪਹਿਲੀ ਵੀਡੀਓ ਤਾਂ ਹੋ ਜੂਗੀ, ਫੜ ਲਓ ਫੜ ਲਓ, ਤਸੱਲੀ ਪੂਰੀ ਕਰਾਵਾਂਗੇ।
ਵਾਹ ਵਾਹ, ਕੋਈ ਨਹੀਂ, ਅੱਗੋਂ ਫੜ ਲਓ ਬਾਈ ਜੀ, ਨੱਕ ਫੜ ਲਓ, ਕਿਉਂਕਿ ਟਿੱਪ ਕੇ ਵਿਖਾ ਦੇਣੀ। ਬਾਈ ਕਹਿੰਦਾ ਕਿ ਆਨਲਾਈਨ।
ਸੰਧੂ ਸਾਹਿਬ ਆ ਵੇਖੋ ਅਗਲਾ ਥਾਂ 'ਚ ਬਹਿਣੀ ਵਾਲਾ,
ਹੂੰ, ਵਾਹ ਵਾਹ, ਕਿਆ ਬਾਤ ਹੈ, ਜਿਵੇਂ ਦੋ ਦੀ ਮੋਟਰ ਚੱਲਦੀ ਹੈ ਨਾ।
ਮੈਂ ਨਾ ਗੱਲ ਹੀ ਛੱਡ ਦੋ ਤੇ ਇਸ ਤਰ੍ਹਾਂ ਤਪਾ ਕੇ ਨਹੀਂ ਕੋਈ ਵਿਖਾਉਂਦਾ, ਕੋਈ ਵਪਾਰੀ ਵੀ ਇਸ ਤਰ੍ਹਾਂ ਨਹੀਂ ਜੇ ਵਿਖਾਉਂਦਾ।
ਚਲੋ ਸਾਰੀ ਨਾ, ਵਾਹ ਵਾਹ, ਨਹੀਂ ਵਿਖਾਉਂਦਾ। ਬਸ ਕਰੋ ਬਾਈ ਜੀ, ਬਸ ਕਰੋ, ਜੀਂਦੀ ਰਵੇ। ਇਸ ਤਰ੍ਹਾਂ ਨਹੀਂ ਤਾਂ ਵਾਕਿਆ ਹੀ ਤਪਾਉਂਦਾ ਕੋਈ, ਟਿੱਪ ਕੇ ਨਹੀਂ ਕੋਈ ਵੀ ਇਸ ਤਰ੍ਹਾਂ ਵਿਖਾਉਂਦਾ ਭਰਾ ਕੇ।
ਬਾਕੀ ਬਹੁਤ ਜ਼ਿਆਦਾ ਖਰੀ ਵਹਿੜ ਹੈ ਸੰਧੂ ਸਾਹਿਬ।
ਹੂੰ, ਵਾਕਈ ਤਾਂ ਤੇ ਮੋਟਰਾਂ ਕੋ ਕੰਮ ਚਲਾਤਾ।
ਹਾਂਜੀ ਹਾਂਜੀ,
ਤੋਰ ਦੋ ਬਾਈ ਜੀ, ਤੋਰ ਦੋ, ਲੰਮੀ ਤੋਰ ਦੋ, ਇੱਕ ਗੇੜਾ ਕਢਾ ਦੋ, ਪਤਾ ਲੱਗ ਜੇ ਤੋਰੇ ਤਾਰੇ ਦਾ।
ਬਾਕੀ ਸੰਧੂ ਸਾਹਿਬ ਪੂਰੀ ਵੱਡੀ ਵਹਿੜ ਹੈ, ਕੋਈ ਛੋਟੀ ਨਹੀਂ
ਹਾਂ, ਨਹੀਂ ਨਹੀਂ ਨਹੀਂ, ਵੱਡੀ ਆ, ਵੱਡੀ ਆ। ਤੁਹਾਡੀ ਛੇ ਫੁੱਟ ਹਾਈਟ ਹੋਣੀ ਆ ਨਾ।
ਹੈਗੀ ਆ ਸੰਧੂ ਸਾਹਿਬ, ਤਾਂ ਥੋੜਾ ਹੀ ਫਰਕ ਆ।
ਆ ਥੋੜਾ ਹੀ, ਥੋੜਾ ਹੀ, ਥੋੜਾ ਹੀ।
ਬਾਕੀ ਲੇਵੇ ਲੂਏ ਦੀ ਕੁਆਲਿਟੀ ਵੇਖੋ, ਰੰਗ ਢੰਗ ਵੇਖੋ ਕਿੱਡਾ ਜ਼ਿਆਦਾ ਚੰਗਾ ਵਾ।
ਓਕੇ ਓਕੇ ਸਾਰੀ। ਹੂੰ
ਇੱਕ ਜਰਸੀ ਕ੍ਰੋਸ ਚ ਆ ਗਈ, ਇਹਦਾ ਸੰਧੂ ਸਾਹਿਬ ਮਿਲਦੀ ਵੀ ਘੱਟ ਹੈ, ਤੁਹਾਨੂੰ ਵੀ ਪਤਾ।
ਹਾਂਜੀ ਹਾਂਜੀ,
ਹਾਂਜੀ, ਬਾਕੀ ਸੂਈ ਲੈ ਜਾ ਵੀਰ ਭਰਾ ਕੋਈ ਜਿਹੜਾ ਮਰਜ਼ੀ, ਦਸ ਹਜ਼ਾਰ ਰੁਪਇਆ ਨਾ ਪਾ ਦੇ, ਕੋਈ ਤੁਰ ਕੋਈ ਗਾ।
ਵਾਕਈ।
ਹਾਂਜੀ, ਧਰਮਰਾ ਪਿੱਛੇ ਵੀ।
ਲਓ ਸੱਜਣੋ, ਤਪਾ ਕੇ ਭਰਾ ਕੇ ਵੀ ਤੁਹਾਨੂੰ ਵਿਖਾਤੀ ਆ। ਹੁਣ ਆਪਣੀ ਤਸੱਲੀ ਮਨ ਦੀ ਜਿਹੜੀ ਆ, ਬੇਧੜਕੂ ਹੋ ਕੇ ਆਪਣੀ ਖਰੀਦਦਾਰੀ ਕਰਿਓ ਤੇ ਵੈੜ ਚੰਗੀ ਵੱਡੀ।
ਸੰਧੂ ਸਾਹਿਬ, ਤਿੰਨਾਂ ਡੰਗਰਾਂ ਦੇ ਵਿੱਚ ਇੱਕ ਰੁਪਈਏ ਦਾ ਵੀ ਨੁਕਸ ਨਿਕਲ ਆਊਗਾ ਤੇ ਆਪਾਂ ਡਬਲ ਰੁਪਈਏ ਅਗਲੇ ਦੇ ਮੋੜਾਂਗੇ।
ਵਾਹ ਜੀ ਵਾਹ,
ਅਗਲੇ ਦੇ ਘਰ ਤੱਕ ਆਪਣੀ ਇੱਕ ਦੋਵਾਂ ਦਿਨਾਂ ਦੀ ਗਾਰੰਟੀ ਹੋਊ, ਤੀਜੇ ਦਿਨ ਦੀ ਕੋਈ ਗਾਰੰਟੀ ਨਹੀਂ, ਹਵਾ ਭਰੇ ਖਲ ਰਿਹਾ ਜੀ।
ਵਾਹ ਜੀ ਵਾਹ।
ਹਾਂਜੀ ਹਾਂਜੀ,
ਗਰੰਟੀ ਸਕਿੰਟ ਦੀ ਨਹੀਂ ਦਿੰਦਾ ਤੁਸੀਂ ਫਿਰ ਵੀ।
ਫੇਰ ਵੀ ਸੰਧੂ ਸਾਹਿਬ ਦਵਾਂਗੇ, ਅਗਲੇ ਦੇ ਘਰ ਤੱਕ ਗਾਰੰਟੀ ਦਵਾਂਗੇ ਆਪਾਂ।
ਹਾਂ, ਤੇ ਕੀ ਕੀਮਤ ਕਰ ਦਈਏ?
ਸੰਧੂ ਸਾਹਿਬ, ਮੁੱਲ ਕਰਦੇ ਨਾ ਪਝੱਤਰ ਹਜ਼ਾਰ ਰੁਪਈਆ, ਸੱਤਰ ਹਜ਼ਾਰ ਦੀ ਜਾਂਦੀ ਹੈ ਜੀ।
ਓਕੇ ਜੀ, ਤੁਹਾਡਾ ਇਹ ਮਰਜ਼ੀ ਤੁਹਾਡੀ।
ਨਹੀਂ, ਮਰਜ਼ੀ ਤੁਹਾਡੀ ਚੱਲਣੀ ਆ, ਜੋ ਕਹਿ ਦੋਗੇ ਉਹ ਕਰ ਦੇਣਾ।
ਨਹੀਂ ਨਹੀਂ ਤਾਂ ਨਹੀਂ ਤੁਹਾਡੀ ਖੀਰਲਾ ਪੀਸ ਹੈ।
ਪੈਂਹਠ ਹਜ਼ਾਰ ਦੀ ਜਾਣ ਦੋ ਸੰਧੂ ਸਾਹਿਬ, ਇਹਨੂੰ ਪੈਂਹਠ ਦੀ ਜਾਣ ਦੋ।
ਵਾਹ ਵਾਹ, ਪੈਂਹਠ ਹਜ਼ਾਰ ਦੀ
ਪੈਂਹਠ ਹਜ਼ਾਰ ਦੀ ਵੱਡੀ ਵੈੜ ਬਾਹਰੋਂ ਨਹੀਂ ਜੇ ਮਿਲਣੀ।
ਨਹੀਂ ਮਿਲਣੀ।
ਫੁੱਲ ਵੈੜ ਵੱਡੀ ਜੇ, ਕੋਈ ਸੱਤਰ ਨਹੀਂ, ਪਝੱਤਰ ਨਹੀਂ, ਵੱਛੀ ਪਝੱਤਰ ਦੀ ਆ, ਪਰ ਪੈਂਹਠ ਦੀ ਆਪਾਂ ਦੇ ਦਾਂਗੇ।
ਵਾਹ ਸੱਜਣੋ, ਪੈਂਹਠ ਹਜ਼ਾਰ ਦੀ ਮੇਲਾ ਲੁੱਟਣ ਵਾਲੀ ਗੱਲ ਜੇ। ਤੇ ਬਾਈ ਸੰਦੀਪ ਕਹਿੰਦਾ ਅੱਜ ਦੇ ਦੇਣੀ ਆ, ਮੋੜਨਾ ਨਹੀਂ ਕਿਸੇ ਨੂੰ।
ਸੰਧੂ ਸਾਹਿਬ, ਮੈਂ ਕਿਹਾ ਪਹਿਲੀ ਵੀਡੀਓ ਉੱਠਦੀਆਂ ਜਾਣ ਕਰੀ ਗਏ।
ਹਾਂ ਠੀਕ ਆ। ਤੇ ਤਿੰਨ ਆ, ਤਿੰਨਾਂ ਦੀ ਡਿਟੇਲ ਕਰਤੀ ਸਾਂਝੀ।
ਹਾਂਜੀ,
ਆਓ ਹੁਣ ਜੁੜੇ ਰਹੋ, ਤੁਹਾਨੂੰ ਇੱਕ ਇੱਕ ਦੋ ਦੋ ਧਾਰਾਂ ਵੀ ਮਰਵਾ ਕੇ ਫਿਰ ਵੀ ਚਵਾਈ ਕਰਵਾ ਦਿੰਨੇ ਆ।
ਧਾਰਾ ਮਾਰ ਕੇ ਵਿਖਾ ਦਿੰਦੇ ਆ।
ਠੀਕ ਹੈ ਜੀ। ਲਓ ਜੀ, ਲਓ ਜੀ,
ਮੈਂ ਨਾ ਚਵਾਈ ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਇੱਕ ਨੰਬਰ ਚਵਾਈ ਹੋ ਸੰਧੂ ਸਾਹਿਬ।
ਮੋਗਾ ਮੋਗਾ ਜੀ, ਉਹ ਮੋਟੀ ਮੋਟੀ ਧਾਰ ਆ ਰਹੀ ਆ ਹਨਾ।
ਮੈਂ ਨਾ ਗੱਲ ਨਹੀਂ ਕੋਈ ਕਰਨ ਵਾਲੀ ਇਹਦੇ,
ਕਿਆ ਬਾਤ ਹੈ।
ਮੋਟਰ ਨਾਲ ਢੇੜ ਦੂਗੀ ਵਛੀ।
ਵੇਰਕੇ ਨੂੰ ਧਾਰ ਜਾਊ ਸਿੱਧੀ, ਵੇਰਕੇ ਨੂੰ ਧਾਰ ਜਾਊ ਸਿੱਧੀ, ਇੰਨੀ ਪੋਲੀ ਤੇ ਨਿੱਗਰ ਧਾਰ ਮੋਟੀ।
ਹਾਂਜੀ ਹਾਂਜੀ,
ਚਲੋ ਜਿੰਦੀ ਰਵੇ
ਮੈਂ ਨਾ ਸੰਧੂ ਸਾਹਿਬ ਜੀ ਦਾ ਸਾਰੀ ਚੋਦ ਗਏ ਤੇ
ਮਨ। ਲਓ
ਮਹਾਰਾਜ ਮਿਹਰ ਕਰੇ, ਤੁਹਾਡੇ ਨਾਲ ਜੁੜੇ ਰਹਾਂਗੇ। ਬਾਕੀ ਵੀਡੀਓ ਆਪਾਂ ਇੱਕ ਦਿਨ ਛੱਡ ਕੇ ਇੱਕ ਦਿਨ ਪਾਇਆ ਕਰਾਂਗੇ, ਮਾਲ ਹੀ ਮਾਲ ਕਰ ਦਾਂਗੇ ਸੰਧੂ ਸਾਹਿਬ।
ਠੀਕ ਹੈ ਜੀ। ਲਓ ਜੀ, ਕਰੋ ਸੱਜਣੋ ਤਸੱਲੀ, ਬੱਚਾ ਲਾਤਾ।
ਅਜੇ ਚੋਕ ਥੱਲੇ ਪੂਰੀ ਖਿੜਦੀ ਵਛੀ ਐ, ਖਿੜਦੀ ਪੂਰੀ ਤੇ ਪਟਾਕੇ ਪਾਊਗੀ।
ਅੱਛਾ ਜੀ, ਪੂਰੀ ਪਟਾਕੇ ਪਾਊਗੀ।
ਬਾਕੀ ਠੰਡੀ ਧੀਰੀ, ਦੁੱਧ ਵੀ ਪੰਜ ਫੈਂਟ ਦਾ।
ਵਾਹ ਵਾਹ, ਇਹਦਾ ਸੰਘਣਾ ਹੋਣਾ ਹੀ ਇਹਦੇ।
ਅੱਜ ਅੱਜ ਮਾਲ ਸਾਰਾ ਹੀ ਪੰਜ ਤੋਂ ਸਾਢੇ ਚਾਰ ਤੋਂ ਪੰਜ ਫੈਂਟ ਵਾਲਾ ਹੀ ਆਪਣੇ ਕੋਲ ਜਿੰਨਾ ਹੈਗਾ। ਚੋਣ ਚੋਣ ਬੜੀ ਪੱਕੀ।
ਠੀਕ ਆ, ਓਕੇ।
ਹਾਂਜੀ, ਨਹੀਂ ਚਵਾਈ ਬਹੁਤ ਜਾਈ ਹੈਗੀ।
ਲਓ ਜੀ ਸੱਜਣੋ, ਕਰੋ ਚੈੱਕ। ਵਾਹ ਵਾਹ, ਵਾਕਈ ਚਵਾਈ।
ਮੈਂ ਨਾ ਸੰਧੂ ਸਾਹਿਬ ਚੋਣ ਨਾ ਡੰਗਰ ਮਾੜਾ ਹੋ ਕੋਈ ਵੀ,
ਹੂੰ ਲਓ ਜੀ ਸੱਜਣੋ, ਨੇੜ ਤੋਂ ਕਰ ਲਓ ਥਣ ਲੇਵਾ ਚੈੱਕ, ਬਹੁਤ ਸੋਹਣੀ ਵੱਛੀ।
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ ਸੰਧੂ ਸਾਹਿਬ, ਕੋਈ ਵੀ ਲਾਮਾ ਆ ਜਾਏ, ਆਪਾਂ ਇੱਥੇ ਬੈਠੇ ਹਾਜ਼ਰ ਹਾਂ।
ਹਾਂ, ਤੇ ਤਿੰਨ ਆ, ਤਿੰਨਾਂ ਚੋਂ ਜਿਹੜਾ ਚੰਗਾ ਪੀਸ ਲੱਗਦਾ ਤੁਸੀਂ ਚੁਣ ਕੇ ਲਿਜਾ ਸਕਦੇ ਹੋ। ਸਤਿ ਸ੍ਰੀ ਅਕਾਲ ਜੀ।
ਬਾਕੀ ਸਫਾਈ ਸਫੂਈ ਵੇਖੋ ਸੰਧੂ ਸਾਹਿਬ ਕਿੰਨੀ ਜ਼ਿਆਦੀ ਹੈ, ਥਣ ਚੰਗਾ ਕੁਆਲਿਟੀ ਵਾਲਾ ਲੱਗਾ।
ਹਾਂ ਸਾਰਿਆਂ ਨੂੰ।
ਚਲੋ ਅਜੇ ਤਾਂ ਚੋਈ ਚਵਾਈ ਆ ਆ ਭਰ ਜਾਂਦੀ ਐ ਮਗਰੋਂ ਗਾਗਰ।
ਲਓ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।